ਪਿਆਰੇ ਦਰਸ਼ਕੋ, ਆਓ ਆਪਾਂ ਹੁਣ ਸੁਣਦੇ ਹਾਂ ਬਲਵਿੰਦਰ ਬਰਾੜ ਦੀ ਪੁਸਤਕ ਮਨ ਦਾ ਕੋਨਾ ਚੋਂ ਲਿਖਿਆ ਲੇਖ।
ਸਿਰਨਾਵਾਂ ਨਸੀਬ ਨਹੀਂ ਹੋਇਆ। ਜਾਣਦੀ ਹਾਂ ਤੈਨੂੰ ਖ਼ਤ ਲਿਖਣਾ ਖੁਦ ਦੀ ਪ੍ਰਕਰਮਾ ਕਰਕੇ ਬਿਨਾਂ ਪੂਰੀ ਹੋਈ ਸੁਖਣਾ ਦੇ ਘਰ ਪਰਤਣਾ ਹੈ, ਪਰ ਅੰਬਾਂ ਦੀ ਭੁੱਖ ਅੰਬਾਕੜੀਆਂ ਤੋਂ ਪੂਰੀ ਕਰਨ ਦੀ ਫਿਤਰਤ ਵੀ ਤਾਂ ਮੇਰੇ ਨਾਲ ਹੀ ਜੰਮੀ ਹੈ। ਮੇਰੀ ਅਣਕਹੀ ਬੁੱਝਣ ਵਾਲੇ, ਪਤਾ ਨਹੀਂ ਕਿਹੜੀ ਘੜੀ ਤੂੰ ਇਸ ਜਨਮ ਦੇ ਹਿਸਾਬ ਪੂਰੇ ਨਿਬੇੜ ਕੇ ਅਗਲੇ ਜਨਮ ਵਿੱਚ ਪੈਰ ਰੱਖ ਲਿਆ। ਮੇਰੇ ਕਹੇ ਹੋਏ ਬੋਲ ਤਾਂ ਇੱਕ ਪਾਸੇ ਰਹੇ, ਇਹ ਲਿਖੇ ਹੋਏ ਸ਼ਬਦ ਵੀ ਖਾਲੀ ਹੱਥੀਂ ਮੇਰੇ ਕੋਲ ਪਰਤ ਆਉਣਗੇ। ਸੋਚਦੀ ਹਾਂ ਕਿ ਮੈਂ ਬੇਮੌਤ ਮਰ ਕੇ ਜੋ ਇੰਜ ਛਟਪਟਾ ਰਹੀ ਹਾਂ, ਤੇਰੇ ਉੱਤੇ ਮੌਤ ਹੱਥੋਂ ਮਰ ਕੇ ਕੀ ਗੁਜ਼ਰੀ ਹੋਊ। ਕਾਸ਼ ਤੂੰ ਐਸੇ ਜਨਮ ਵਿੱਚ ਬੇਵਫਾ ਹੋ ਜਾਂਦਾ, ਮੇਰਾ ਤੇਰਾ ਰਿਸ਼ਤਾ ਐਸੇ ਧਰਤੀ ਦੀ ਹਿੱਕ ਤੇ ਤਾਂ ਕਾਇਮ ਰਹਿੰਦਾ। ਪਤਾ ਨਹੀਂ ਕਿਹੋ ਜਿਹੇ ਦਰਦਮੰਦ ਹੁੰਦੇ ਹੋਣਗੇ ਜਿਨ੍ਹਾਂ ਦੀਆਂ ਆਹਾਂ ਨਾਲ ਅੰਬਰ ਕਾਲਾ ਹੋ ਜਾਂਦਾ ਹੈ, ਜਿਨ੍ਹਾਂ ਦੀਆਂ ਅੱਖੀਆਂ ਚੋਂ ਕਿਰਿਆ ਹੰਝੂ ਜ਼ਮੀਂ ਦੀ ਹਿੱਕ ਤੇ ਛਾਲਾ ਪਾ ਦਿੰਦਾ ਹੈ। ਤੇਰੇ ਪਿੱਛੋਂ ਤੇਰਾ ਜ਼ਿਕਰ ਮੇਰੇ ਦਾਇਰੇ ਵਿੱਚ ਇਉਂ ਕਰ ਦਿੱਤਾ ਜਾਂਦਾ ਹੈ ਜਿਵੇਂ ਮਰਨ ਵਾਲਾ ਡਿਕਸ਼ਨਰੀ ਵਿਚਲਾ ਕੋਈ ਸ਼ਬਦ ਹੋਵੇ, ਜਿਸ ਦੇ ਅਰਥ ਮੇਰੇ ਤੱਕ ਅਪੜਦੇ ਮੇਰੇ ਅੰਦਰ ਨਵਾਂ ਛੇਕ ਪਾ ਦਿੰਦੇ ਨੇ। ਮੈਂ ਵਲੂੰਧਰਿਆ ਹੋਇਆ ਆਪਾ ਹੱਸਦੇ ਦੰਦਾਂ ਦੇ ਨਾਟਕ ਹੇਠ ਲੁਕੋ ਕੇ ਵਿਹਲੇ ਸਮੇਂ ਵਿੱਚ ਫਰੋਲਣ ਲਈ ਰੱਖ ਛੱਡਦੀ ਹਾਂ। ਬਾਕੀ ਹੰਝੂਆਂ ਨੂੰ ਅੱਖਾਂ ਦੀ ਦਹਿਲੀਜ਼ ਤੋਂ ਹੀ ਪਿੱਛਾਂ ਪਰਤ ਜਾਣ ਲਈ ਕਹਿੰਦੀ ਦੂਜੇ ਪਾਸੇ ਮੂੰਹ ਮੋੜਦੀ ਹਾਂ, ਜਦ ਤੱਕ ਵਿਸ਼ੇ ਦਾ ਰੁਖ ਡਿਕਸ਼ਨਰੀ ਦੇ ਕਿਸੇ ਹੋਰ ਸ਼ਬਦ ਤੱਕ ਅਪੜਦਾ ਹੈ। ਤਰਸ ਆਉਂਦਾ ਹੈ ਆਪਣੇ ਆਪ ਤੇ, ਕਿਹੋ ਜਿਹਾ ਆਖਰੀ ਉਦਾਸ ਹਾਦਸਾ ਆਪਣੇ ਦੋਹਾਂ ਵਿਚਕਾਰ ਵਾਪਰਿਆ, ਜਿਸ ਪਿੱਛੋਂ ਹਰ ਸ਼ੈ ਤੇ ਟਿਕਦੀ ਨਜ਼ਰ ਤੇਰੇ ਨਾਲ ਸੰਬੰਧਿਤ ਹੋ ਕੇ ਮੁੜਦੀ ਹੈ। ਜੇ ਭਾਈ ਜੀ ਪਾਠ ਕਰਦਾ ਹੈ ਤਾਂ ਵੀ ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ ਹੀ ਆਖਦਾ ਹੈ। ਜੇ ਰੇਡੀਓ ਸੁਣਦੀ ਹਾਂ ਤਾਂ ਵੀ ਹਿਜਰ ਕੀ ਰਾਤ ਔਰ ਇਤਨੀ ਰੌਸ਼ਨ ਦੀ ਆਵਾਜ਼ ਕੰਨੀਂ ਪੈਂਦੀ ਹੈ। ਤੇ ਤੇਰੀ ਕੋਈ ਲਿਖਤ ਖੋਲ੍ਹਦੀ ਹਾਂ, ਉੱਥੇ ਵੀ ਸੱਜਣ ਬਿਨ ਰਾਤੀਂ ਹੋਈਆਂ ਵੱਡੀਆਂ ਹੀ ਕਿਉਂ ਲਿਖਿਆ ਮਿਲਦਾ ਹੈ। ਇਹੋ ਜਿਹੀ ਪਿਘਲਦੀ ਮੋਮਬੱਤੀ ਵਰਗੀ ਜ਼ਿੰਦਗੀ ਦੇ ਪਲਾਂ ਲਈ ਨਾ ਹਾਸਾ ਗਵਾਰਾ ਹੈ ਤੇ ਨਾ ਰੋਣਾ। ਹਾਸਾ ਇਸ ਲਈ ਨਹੀਂ ਕਿ ਹਾਸਾ ਹੁਣ ਅੰਦਰੋਂ ਉੱਠਦਾ ਹੀ ਨਹੀਂ, ਤੇ ਰੋਣਾ ਇਸ ਲਈ ਨਹੀਂ ਕਿ ਲੋਕਾਂ ਕੋਲ ਆਪਣੇ ਰੋਣੇ ਹੀ ਬਥੇਰੇ ਹੁੰਦੇ ਨੇ। ਤੇਰਾ ਮਰੇ ਦਾ ਵੀ ਮੁੱਲ ਪਿਆ, ਮੇਰੇ ਜਿਉਣ ਦੀ ਵੀ ਕੀਮਤ ਗੁਆਚੀ। ਜਿੰਨਾ ਚੌਰਾਹਾ ਉੱਤੇ ਫੁੱਲਾਂ ਦੀ ਆਬ ਨਾਲ ਆਉਣਾ ਚਾਹਿਆ ਸੀ, ਗਲੀਆਂ ਤੇ ਕੱਖ ਬਰਾਬਰ ਤੁਲਣਾ ਪਿਆ। ਹੁਣ ਤੇਰੀਆਂ ਕੰਧਾਂ ਦੇ ਗਲ ਲੱਗ ਰੋਇਆਂ ਪੱਥਰਾਂ ਨੇ ਦਿਲ ਵਾਂਗ ਪਸੀਜਣਾ ਤਾਂ ਨਹੀਂ, ਪਰ ਮੈਂ ਤੇਰੇ ਵਿਹੜੇ ਦੀ ਇੱਕ ਇੱਕ ਕੰਕਰ ਨੂੰ ਦੂਰ ਬੈਠੀ ਮੋਹ ਭਿੱਜੀ ਨਿਗਾਹ ਨਾਲ ਵੇਖਦੀ ਰਹਿੰਦੀ ਹਾਂ। ਲੋਕਾਂ ਤੋਂ ਰੋਣ ਲੁਕਾਇਆ ਜਾ ਸਕਦਾ ਹੈ, ਪਰ ਆਪਣੇ ਆਪ ਤੋਂ ਨਹੀਂ। ਮੇਰੀ ਉਮਰ ਦੀ ਦੁਪਹਿਰ ਵੀ ਮੇਰੇ ਗੁਨਾਹਾਂ ਦੀ ਸੂਚੀ ਵਿੱਚ ਦਰਜ ਹੋਈ ਪ੍ਰਤੀਤ ਹੁੰਦੀ ਹੈ। ਸਖ਼ਤ ਸਰਦੀ ਵਿੱਚ ਵੀ ਹਰ ਅੱਗ ਤੋਂ ਬਲਦੀ ਚਿਤਾ ਦਾ ਸੇਕ ਆਉਣ ਵਰਗੀ ਇਸ ਜ਼ਿੰਦਗੀ ਨੂੰ ਜਿਊਣਾ ਨਹੀਂ, ਦਿਨ ਕੱਟੀ ਹੀ ਤਾਂ ਕਿਹਾ ਜਾ ਸਕਦਾ ਹੈ। ਮੈਂ ਬਾਵੇ ਨੂੰ ਝੂਠ ਬੋਲਦੀ ਹਾਂ ਕਿ ਤੇਰੇ ਪਾਪਾ ਆਉਣਗੇ।
ਕਾਸ਼ ਕੋਈ ਅਜਿਹਾ ਝੂਠ ਮੇਰੇ ਕੋਲ ਵੀ ਬੋਲੇ। ਜੀ ਕਰਦਾ ਸਵੇਰ ਨੂੰ ਉੱਠਾਂ ਤਾਂ ਤੇਰਾ ਬਾਵਾ 4 ਸਾਲ ਤੋਂ 24 ਹੋ ਜਾਏ ਤੇ ਉਸ ਦਾ ਮਾਸੂਮ ਮੂੰਹ ਦਾੜ੍ਹੀ ਵਾਲਾ ਹੋਵੇ ਤੇ ਮੈਂ ਜ਼ਰਰਾ ਜ਼ਰਰਾ ਕਰਕੇ ਕੱਟ ਰਹੀ ਜ਼ਿੰਦਗੀ ਨੂੰ ਇੱਕੋ ਉਲੰਗ ਵਿੱਚ ਕਬਰ ਵਿੱਚ ਪਹੁੰਚਾ ਦਿਆਂ। ਕਿਸੇ ਦੀ ਮੌਤ ਤੇ ਜਦੋਂ ਤੇਰੀ ਧੀ ਗੁੱਗੂ ਅੱਖਾਂ ਭਰਦੀ ਹੈ, ਮੈਂ ਸੋਚਦੀ ਹਾਂ ਕਿ ਪਾਪਾ ਦੀ ਮੌਤ ਦਾ ਖਾਮੋਸ਼ ਜਰਿਆ ਹਾਦਸਾ ਕਿਸੇ ਬਹਾਨੇ ਸ਼ਬਦਾਂ ਤੱਕ ਆਏਗਾ। ਉਸ ਦੀ ਚੁੱਪ ਨੇ ਮੇਰੇ ਅੰਦਰ ਅਜਿਹਾ ਹੌਕਾ ਪਾ ਦਿੱਤਾ ਹੈ ਜੋ ਮੁੜ ਢਿੱਡ 'ਚੋਂ ਸਾਹ ਬਣ ਕੇ ਨਹੀਂ ਨਿਕਲਿਆ। ਇਹ ਸਭ ਕੁਝ ਕਾਗਜ਼ ਦੇ ਸੀਨੇ ਤੇ ਉਕਰਿਆ ਕਿਸੇ ਸ਼ਿਕਾਇਤ ਦੀ ਇਬਾਰਤ ਵਰਗਾ ਕਿਉਂ ਬਣ ਗਿਆ? ਮੈਂ ਤਾਂ ਅੰਦਰਲੀ ਕਸਕ ਦੀ ਕਰਵਟ ਨੂੰ ਅੱਖਾਂ ਦੇ ਮੂੰਹੋਂ ਕੇਰਿਆ ਹੈ। ਇਹਨੂੰ ਦੁਆ ਕਹੋ ਜਾਂ ਗਿਲਾ। ਗਿਲਾ ਕਰਨਾ ਮੈਂ ਕਿਉਂ ਨਾ ਸਿੱਖਿਆ ਜਦੋਂ ਤੂੰ ਦੁਰਲੱਭ ਹਯਾਤੀ ਦਾ ਸਫ਼ਰ ਪਹਿਲਾਂ ਹੀ ਮੁਕਾ ਲਿਆ। ਜਦੋਂ ਤੇਰੇ ਆਂਗਣ ਮੇਰੀ ਡੋਲੀ ਤੇਰੀ ਨਿਗਾਹ ਹੇਠ ਆਈ ਸੀ, ਮੇਰੀ ਅਰਥੀ ਵੀ ਤੇਰੇ ਮੋਢਿਆਂ ਤੋਂ ਹੀ ਗੁਜ਼ਰਨੀ ਚਾਹੀਦੀ ਸੀ। ਹੁਣ ਤਰਸਦੀ ਆਂ ਉਹ ਪੀੜ ਮੁੜ ਕੇ ਕਦੋਂ ਜੁੜੇਗੀ ਜੋ ਮੈਨੂੰ ਤੇਰੇ ਤੱਕ ਸਮੇਟੇਗੀ। ਉਦੋਂ ਤੱਕ ਤੇਰੀ ਚਿਖਾ ਦਾ ਦਾਗ ਤੱਕ ਮਿਟ ਜਾਵੇਗਾ। ਮੈਂ ਤਾਂ ਖਾਕ ਤੇ ਵੀ ਸੋਚ ਕੇ ਪੈਰ ਟਿਕਾਉਂਦੀ ਹਾਂ ਕਿ ਇਸ ਵਿੱਚ ਤੇਰੇ ਨਕਸ਼ ਰਲੇ ਹੋਏ ਨੇ। ਤੈਨੂੰ ਗਿਲਾ ਹੋਏਗਾ ਕਿ ਹਰ ਸਾਹ ਨਾਲ ਸਾਥ ਦੇਣ ਵਾਲੀ ਮੈਂ ਆਖਰੀ ਵਾਰ ਮੋਢਾ ਨਾ ਦੇ ਸਕੀ, ਪਰ ਔਰਤ ਜ਼ਾਤ ਜਨਾਜ਼ੇ ਚੁੱਕਦੀ ਕਿਸ ਵੇਖੀ ਹੈ?